ਏ।
ਉਹਨਾਂ ਨੂੰ ਵਿਛਾਈ ਰੱਖਿਓ, ਉਹਨਾਂ ਨੂੰ ਵਿਛਾਈ ਰੱਖਿਓ, ਉਹਦੇ ਆਉਣ ਦਾ ਵੇਲਾ ਏ।
ਉਹਨਾਂ ਨੂੰ ਵਿਛਾਈ ਰੱਖਿਓ, ਉਹਦੇ ਆਉਣ ਦਾ ਵੇਲਾ ਏ।
ਉਹਨਾਂ ਨੂੰ ਵਿਛਾਈ ਰੱਖਿਓ, ਉਹਦੇ ਆਉਣ ਦਾ ਵੇਲਾ ਏ।
ਉਹਨਾਂ ਨੂੰ ਵਿਛਾਈ ਰੱਖਿਓ, ਉਹਦੇ ਆਉਣ ਦਾ ਵੇਲਾ ਏ।
ਜਿਵੇਂ ਮੇਰੀ ਮਈਆ ਸੋਹਣੀ, ਗੱਲ ਇਸ਼ਕ ਦੀ ਵਾਲੀ ਏ।
ਮੇਰੀ ਮਈਆ ਸੋਹਣੀ, ਗੱਲ ਇਸ਼ਕ ਦੀ ਵਾਲੀ ਏ।
ਜਿਵੇਂ ਮੇਰੀ ਮਾਂ ਸੋਹਣੀ, ਐਵੇਂ ਕਿਸੇ ਕੋਲੋਂ ਕਿਉਂ ਡਰੀਏ?
ਕੋਲੋਂ ਕਿਉਂ ਡਰੀਏ?
ਉਹ ਜਿੱਥੇ ਮਾਂ ਵਸਦੀ ਹੋਵੇ, ਉੱਥੇ ਕਿਸੇ ਚੀਜ਼ ਦਾ ਡਰ ਨਹੀਂ। ਜਿੱਥੇ ਮਾਂ ਵਸਦੀ ਆ, ਜਿੱਥੇ ਮਾਂ ਵਸਦੀ ਹੋਵੇ, ਬੱਚੇ ਬੱਚੇ ਨੂੰ ਵੀ ਜੀ ਕਹੀਏ।
ਜਿੱਥੇ ਮਾਂ ਵਸਦੀ ਹੋਵੇ, ਬੱਚੇ ਬੱਚੇ ਨੂੰ ਵੀ ਜੀ ਕਹੀਏ। ਜਿੱਥੇ ਮਾਂ ਵਸਦੀ ਹੋਵੇ, ਬੱਚੇ ਬੱਚੇ ਨੂੰ ਵੀ ਜੀ ਕਹੀਏ। ਜਿਵੇਂ ਮੇਰੀ ਮਈਆ ਸੋਹਣੀ, ਜਿਹਦਾ ਲੱਗਿਆ ਮੇਲਾ ਏ। ਜਿਵੇਂ ਮੇਰੀ ਮਈਆ ਸੋਹਣੀ, ਜਿਹਦਾ ਲੱਗਿਆ ਮੇਲਾ ਏ। ਉਹਦੇ ਆਉਣ ਦਾ ਵੇਲਾ ਏ। ਉਹ ਰਾਵਾਂ ਨੂੰ ਵਿਛਾਈ ਰੱਖਿਓ, ਉਹਦੇ ਆਉਣ ਦਾ ਵੇਲਾ ਏ।
ਕੀ ਕੱਟ ਆਈ।
ਉਹ ਜਿਵੇਂ ਮੇਰੀ ਮਈਆ ਸੋਹਣੀ, ਪੱਠਿਆਂ ਦੀ ਕੱਟ ਆਈ।
ਦਾਦੀ ਮੈਂ ਤੇਰੇ ਇਸ਼ਕ, ਮਈਆ ਮੈਂ ਤੇਰੇ ਇਸ਼ਕੇ ਚ
ਬਾਹਰ ਵੀ ਛੱਡ ਆਈ। ਮਈਆ ਮੈਂ ਤੇਰੇ ਇਸ਼ਕੇ ਚ ਘਰ ਬਾਰ ਵੀ ਛੱਡ ਆਈ। ਮਈਆ ਮੈਂ ਤੇਰੇ ਇਸ਼ਕੇ ਚ ਘਰ ਬਾਰ ਵੀ ਛੱਡ ਆਈ।
ਕੋਈ ਵਗਦੀ ਨਹਿਰ ਹੋਵੇ,
ਕੋਈ ਵਗਦੀ ਨਹਿਰ ਹੋਵੇ, ਨਹਿਰ ਹੋਵੇ,
ਕੋਈ ਵਗਦੀ ਨਹਿਰ ਹੋਵੇ।
ਮਾਂ ਦਾ ਮੇਲਾ ਏ, ਮਾਂ ਦਾ ਜਨਮ ਦਿਹਾੜਾ, ਮਾਂ ਦਾ ਮੇਲਾ ਸਾਲ ਬਾਅਦ ਹੁੰਦਾ। ਗੁਪਤ ਨਰਾਤੇ ਜਿਹੜੇ ਅੱਠ ਦਿਨ ਚੱਲਦੇ ਨੇ, ਅੱਠਾਂ ਦਿਨਾਂ ਬਾਅਦ ਅੱਜ ਅਸ਼ਟਮੀ ਦੀ ਜੋਤ ਜਗਦੀ ਹੈ ਤੇ ਮਾਂ ਦਾ ਮੇਲਾ ਚਿੰਤਪੁਰਨੀ ਹਰ ਸਾਲ ਸਾਵਣ ਮਹੀਨੇ ਦਾ ਮੇਲਾ ਲੱਗਦਾ ਹੈ। ਤੇ ਜੇ ਕਿਤੇ ਹੁਣੇ ਘਰ 'ਚ ਡੀਜੇ ਲੱਗਾ ਹੋਵੇ ਨਾ, ਤੇ ਡੇਢ ਮਿੰਟ ਦੇ ਭੰਗੜੇ ਦੇ ਭੰਗੜਾ ਤੇ ਗਾਣੇ ਲੱਗਣੇ ਨੇ। ਤੇ ਹੁਣ ਮਾਂ ਦਾ ਮੇਲਾ ਤੇ ਨੱਚਣ ਲੱਗਿਆਂ ਵੀ ਸੰਗਤ ਸ਼ਰਮਾਉਣ ਡਈ ਹੈ, ਨੱਚ ਕੇ ਹਾਜ਼ਰੀ ਲਵਾਉਣੀ। ਅੱਜ ਮਾਂ ਦਾ ਮੇਲਾ, ਸਾਲ ਬਾਅਦ ਇਹ ਮੌਕਾ ਮਿਲਦਾ। ਸਾਰੀਆਂ ਭੈਣਾਂ ਨੱਚ ਕੇ ਹਾਜ਼ਰੀ ਲਵਾਉਣਗੇ, ਮਾਂ ਦੀਆਂ ਸੰਗਤਾਂ ਜਿੰਨੀਆਂ ਨੇ।
ਆਜੋ ਆਜੋ, ਸ਼ਰਮਾਓ ਨਾ।
ਸਾਰੀ ਸੰਗਤ ਨੂੰ ਆਪਣੇ ਆਪਣੇ ਗਵਾਂਢੀ ਦੀ ਸਹੁੰ, ਜਿਹੜਾ ਨਾਂ ਨੱਚ ਕੇ ਹਾਜ਼ਰੀ ਲਵਾਉਣੀ।
ਆਜੋ ਆਜੋ।
ਸਾਰੇ ਨੱਚ ਕੇ ਹਾਜ਼ਰੀ ਲਵਾਉਣੀ। ਤੇਰੇ ਬੱਚਿਆਂ ਦਾ
ਅੱਜ ਤੇਰੇ ਬੱਚਿਆਂ ਦਾ ਇੱਕ ਵੱਖਰਾ ਹੀ ਸ਼ਹਿਰ ਹੋਵੇ, ਇੱਕ ਵੱਖਰਾ ਹੀ ਸ਼ਹਿਰ ਹੋਵੇ, ਇੱਕ ਵੱਖਰਾ ਹੀ ਸ਼ਹਿਰ ਹੋਵੇ।
ਸ਼ੇਰਾਂ ਵਾਲੀ ਦਾ ਦਰ ਸੋਹਣਾ,
ਸ਼ੇਰਾਂ ਦਾ ਦਰ ਸੋਹਣਾ, ਇਹੋ ਜਿਹਾ ਦੁਨੀਆ ਤੇ
ਕੋਈ ਹੋਰ ਨਹੀਂ ਹੋਣਾ, ਇਹੋ ਜਿਹਾ ਦੁਨੀਆ ਤੇ ਕੋਈ ਹੋਰ ਨਹੀਂ ਹੋਣਾ, ਇਹੋ ਜਿਹਾ ਦੁਨੀਆ ਤੇ ਕੋਈ।
ਸਾਰਾ ਜੱਗ ਕਰਦਾ ਵਡਿਆਈ, ਸਾਰਾ ਜੱਗ ਕਰਦਾ ਵਡਿਆਈ, ਮੈਂ ਲਾਡਲਾ ਚਿੰਤਪੁਰਨੀ ਦਾ।
ਲਾਡਲਾ ਚਿੰਤਪੁਰਨੀ ਦਾ।
ਨਾਮ ਦੱਸ ਕੇ ਜਿਹੜਾ ਇਹ ਤੁਹਾਡੇ ਕੋਲ ਮਾਤਾ ਚਿੰਤਪੁਰਨੀ ਜੀ ਦੇ ਜਨਮ ਦਿਹਾੜੇ ਤੇ ਸਤਸੰਗ ਕੀਤਾ ਗਿਆ ਤੇ ਲੰਗਰ।
ਇਹ ਜੀ ਮੇਰਾ ਨਾਮ ਧਰਮਿੰਦਰ ਸ਼ਰਮਾ, Senior Vice President, Human Rights Punjab. ਮੈਂ ਸਰ ਇੱਥੇ ਆਪਣਾ ਅੱਜ ਹਰ ਸਾਲ ਦੀ ਤਰ੍ਹਾਂ ਹੀ ਮਾਂ ਚਿੰਤਪੁਰਨੀ ਦਰਬਾਰ ਦਾ ਜਿਹੜਾ ਹੈ ਮੇਲਾ, ਅੱਜ ਸਾਵਣ ਮੇਲਾ, ਇਹਨੂੰ ਮਨਾਉਣ ਵਾਸਤੇ ਅਸੀਂ ਹਰ ਸਾਲ ਹੀ ਇਸ ਮੰਦਿਰ ਦੇ ਵਿੱਚ, ਰਮਾ ਦੇਵਾ ਜੀ ਦਾ ਮੰਦਿਰ ਆਬਾਦੀ ਗੁਰੂ ਨਗਰ ਵੇਰਕਾ ਦੇ ਵਿੱਚ, ਇੱਥੇ ਮਾਂ ਮਾਈ ਦਾ ਲੰਗਰ ਭੰਡਾਰਾ ਜਿਹੜਾ ਹੈ, ਇਸ ਤਰ੍ਹਾਂ ਹੀ ਹਰ ਸਾਲ ਅਸੀਂ ਜਨਮ ਦਿਨ ਮਾਤਾ ਜੀ ਦਾ ਮਨਾਉਂਦੇ ਹਾਂ। ਪਹਿਲੋਂ ਸਤਸੰਗ, ਬੜੇ ਵਧੀਆ ਵਧੀਆ ਕਲਾਕਾਰ ਇੱਥੇ ਹਾਜ਼ਰੀਆਂ ਭਰਦੇ ਨੇ, ਜਿੱਦਾਂ ਕਿ ਅੱਜ ਪ੍ਰਿੰਸ ਰਾਣਾ ਜੀ, ਸਲੀਮ ਜੀ, ਸਰੋਤਾ ਜੀ, ਉਹ ਵੀ ਮਾਂ ਮਾਈ ਦੇ ਚਰਨਾਂ 'ਚ ਹਾਜ਼ਰੀ ਭਰ ਕੇ ਗਏ ਨੇ। ਤੇ ਇਸੇ ਤਰ੍ਹਾਂ ਹੀ ਇਹ ਜਿਹੜਾ ਮਾਤਾ ਜੀ ਦਾ ਮੇਲਾ ਵਾ, ਇਹ ਉਹਨਾਂ ਦੀ ਕਿਰਪਾ ਆ ਸਾਡੇ ਉੱਤੇ, ਉਹਨਾਂ ਦਾ ਆਸ਼ੀਰਵਾਦ ਆ, ਉਹਨਾਂ ਦੇ ਹੁਕਮ ਦੇ ਅਨੁਸਾਰ ਹੀ ਸਾਡਾ ਜਿਹੜਾ ਇਹ ਜਗਤ ਦਾ ਕੰਮ ਚੱਲਦਾ ਆ ਰਿਹਾ ਤੇ ਅਸੀਂ ਚਲਾ ਰਹੇ ਹਾਂ ਜੀ। ਇੱਥੇ ਸਾਡੇ ਨਾਲ ਕਾਫੀ ਇਸ ਮੇਲੇ ਤੇ ਸਹਿਯੋਗ ਕਰਦੇ ਨੇ ਸਾਡੇ ਵੀਰ ਵਿੱਕੀ ਪ੍ਰਧਾਨ ਜੀ, ਪੰਜਾਬ ਪ੍ਰਧਾਨ ਨੇ, ਸਾਡੇ ਕੋਲ ਪਹੁੰਚੇ ਨੇ, ਇਹ ਵੀ ਸਾਡੇ ਨਾਲ ਨੇ। ਸਾਡੇ ਨਾਲ ਆਪਣੇ ਰਜੀਵ ਬੱਲ ਜੀ ਖੜੇ ਨੇ, ਰਾਜੂ ਭਾਜੀ ਖੜੇ ਨੇ, ਹੋਰ ਵੀ ਮੇਰੇ ਕਾਫੀ ਵੀਰ ਸੱਜਣ ਜਿਹੜੇ ਨੇ ਨਾਲ ਮਿਲ ਕੇ ਸਹਿਯੋਗ ਦੇ ਨਾਲ ਜਿਹੜਾ ਪ੍ਰੋਗਰਾਮ ਹੈ, ਇਹਨਾਂ ਦਾ ਬਲ ਹੈ, ਇਹਨਾਂ ਦਾ ਸਾਰਾ ਮੇਰੇ ਨਾਲ ਸਹਿਯੋਗ ਆ। ਤੇ ਇਹ ਜਿਹੜਾ ਮੇਲਾ ਅਸੀਂ ਹਰ ਸਾਲ ਮਾਮਾ ਚਿੰਤਪੁਰਨੀ ਦਾ ਅੰਮ੍ਰਿਤਸਰ ਦੇ ਵਿੱਚ ਵੇਰਕੇ ਗੁਰੂ ਨਗਰ ਆਬਾਦੀ ਚ ਮਨਾਉਂਦੇ ਆ ਜੀ।
ਕਿੰਨੇ ਸਾਲਾਂ ਤੁਹਾਡੇ
ਤੇ ਸਰ ਮੈਨੂੰ ਅੱਜ ਪੰਜ ਸਾਲ ਹੋ ਗਏ ਆ ਜੀ ਇਹ ਮੇਲੇ ਦਾ ਰੌਣਕ ਜਿਹੜੀ ਆ ਮਾਮਾ ਜੀ ਦੇ ਚਰਨਾਂ 'ਚ ਹਾਜ਼ਰੀ ਲਾਉਂਦਿਆਂ ਨੂੰ। ਔਰ ਅਸੀਂ ਚਿੰਤਪੁਰਨੀ ਦਰਬਾਰ ਤੇ ਹਰ ਮਹੀਨੇ ਬੱਸ ਲੈ ਕੇ ਜਾਂਦੇ ਆ ਜੀ ਸਹਿਯੋਗ ਦੇ ਨਾਲ ਹੀ, ਸੰਗਤ ਦੇ ਨਾਲ। ਉਹ ਮੈਨੂੰ ਅੱਜ ਕੋਈ ਅੱਠ ਨੌਂ ਸਾਲ ਹੋ ਗਏ ਬੱਸ ਲੈ ਕੇ ਜਾਂਦਿਆਂ ਵੀ, ਹਰ ਮਹੀਨੇ ਚਿੰਤਪੁਰਨੀ ਦਰਬਾਰ ਤੇ ਜਾਂਦੇ ਆ ਤੇ ਜੋ ਕੁਛ ਅੱਜ ਲਿਆ ਮਾਂ ਦੀ ਕਿਰਪਾ ਆ ਜੀ, ਸਭ ਕੁਝ ਉੱਥੋਂ ਹੀ ਮਿਲਿਆ ਤੇ ਅੱਜ ਭਰਾਵਾਂ
ਉਪਰਾਲੇ ਕਰਕੇ ਮਨ ਦੇ ਵਿੱਚ ਕਿੰਨੀ ਕੁ ਖੁਸ਼ੀ ਹੋਈ?
ਬ- ਕੋਈ ਕਹਿ ਨਹੀਂ ਸਕਦੇ ਜੀ, ਇਹ ਸਾਡੇ ਕੋਲ ਲਫ਼ਜ਼ ਹੀ ਨਹੀਂ ਕਿ ਮਾਂ ਦੀ ਪ੍ਰਸ਼ੰਸਾ ਕਰਨ ਵਾਸਤੇ। ਮਾਂ ਦੀ ਕੀ ਤੁਹਾਨੂੰ ਦੱਸੀਏ ਕਿ ਉਹਦੇ ਦਿਨ ਦੁਗਣੀ ਤੇ ਰਾਤ ਚੁਗਣੀਆਂ ਤਰੱਕੀਆਂ ਦਿੰਦੀ ਆ। ਅਸੀਂ ਕੱਖਾਂ ਦੇ ਹਾਂ, ਲੱਖਾਂ 'ਚ ਬਦਲ ਦਿੱਤਾ ਮਾਂ ਨੇ ਸਾਨੂੰ। ਅੱਜ ਟਾਈਮ ਸੀ ਕੋਈ, ਮੈਂ ਦੋ ਹਜ਼ਾਰ ਇੱਕ ਦੇ ਵਿੱਚ ਖਾਲੀ ਪੀਪੇ ਬੋਰੀਆਂ ਬਾਰਦਾਨੇ ਦਾ ਕੰਮ ਕਰਦਾ ਸਾਂ ਤੇ ਅੱਜ ਮਾਂ ਨੇ ਬੱਸਾਂ ਵੀ ਚਲਾਈਆਂ ਨੇ, ਬੱਸਾਂ ਵੀ ਚੱਲਣ ਡੀਆਂ ਨੇ, ਗੱਡੀਆਂ 'ਚ ਘੁੰਮਣ ਡਏ ਆ। ਤੇ ਬੜਾ ਵਧੀਆ ਉਪਰਾਲਾ, ਮਾਂ ਨੇ ਸਾਨੂੰ ਇੰਨਾ ਵਧੀਆ ਆਸ਼ੀਰਵਾਦ ਦਿੱਤਾ ਦਾ ਕਿ ਉਹਦੇ ਬਗੈਰ ਤੇ ਅਸੀਂ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਕਿ ਪਿੱਛੇ ਤਿੰਨ ਚਾਰ ਮਹੀਨੇ ਸਾਡੀ ਬੱਸ ਜਿਹੜੀ ਸੀ ਕਿਸੇ ਕਾਰਨ ਨਹੀਂ ਜਾ ਸਕੀ ਤੇ ਚਾਰ ਮਹੀਨਿਆਂ ਦੇ ਵਿੱਚ ਮੈਨੂੰ ਇਹ ਪਤਾ ਲੱਗ ਗਿਆ ਸੀ ਵੀ ਆਪਾਂ ਕਿੱਥੋਂ ਦੇ ਕਿੱਥੇ ਆ ਗਏ, ਅਰਸ਼ਾਂ ਤੋਂ ਫਰਸ਼ਾਂ ਤੇ ਆਉਣ ਵਾਲਾ ਕੰਮ ਹੋ ਗਿਆ ਸੀ। ਤੇ ਜਿੱਦਣ ਆਪਾਂ ਬੱਸ ਫਿਰ ਚਲਾਤੀ ਆ ਤੇ ਮਾਂ ਮਾਈ ਦੀ ਪਹਿਲੇ ਦਿਨ ਤੋਂ ਹੀ ਕਿਰਪਾ ਇਹੋ ਜਿਹੀ ਅਪਾਰ ਹੋਈ ਆ ਵੀ ਕੰਮ ਚੜ੍ਹਦੀ ਕਲਾ 'ਚ ਆ, ਮਹਾਰਾਜ ਦੀ ਕਿਰਪਾ, ਪੂਰਾ ਆਸ਼ੀਰਵਾਦ ਹੈ ਜੀ।
ਸਮਝਦੇ ਜਿਹੜਾ ਸੱਚੇ ਮਨ ਨਾਲ ਮਾਰੇ ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ।
ਅਜੀ ਉਹਦੇ ਦਰ ਤੋਂ ਕਦੀ ਕੋਈ ਨਿਰਾਸ਼ਾ ਮੁੜਿਆ ਹੀ ਨਹੀਂ।
ਉਹਦੇ ਦਰ ਤੇ ਖੁੱਲੇ ਭੰਡਾਰੇ ਨੇ, ਭੋਲੀ ਮਈਆ ਭੋਲੇ ਬਚੜੇ ਤੇ ਗੱਲਾਂ ਕਰਦੇ ਭੋਲੀਆਂ। ਅਸੀਂ ਭੋਲੀਆਂ ਗੱਲਾਂ ਕਰਦੇ ਆ ਜੀ। ਉਹ ਮਾਂ ਮਾਈ ਦੇ ਦਰਬਾਰ ਦੇ ਉੱਤੇ ਦੇਰ ਆ ਅੰਧੇਰ ਨਹੀਂ, ਉਸ ਤੋਂ ਕੋਈ ਵੀ ਬੰਦਾ ਕਦੀ ਨਿਰਾਸ਼ ਨਹੀਂ ਮੁੜਿਆ। ਜਿਹੜਾ ਵੀ ਸੱਚੇ ਮਨ ਦੇ ਨਾਲ ਗਿਆ, ਝੋਲੀਆਂ ਭਰ ਕੇ ਆਇਆ। ਮੈਂ ਅੱਜ ਤੱਕ ਕੋਈ ਬੰਦਾ ਨਹੀਂ ਵੇਖਿਆ ਕਿ ਮਾਂ ਦੇ ਦਰਬਾਰ ਤੋਂ ਕਿਸੇ ਦੀ ਝੋਲੀ ਨਾ ਭਰੀ ਹੋਵੇ। ਹਰ ਇਨਸਾਨ ਰੋਂਦੇ ਜਾਂਦੇ ਵੇਖੇ, ਰੋਂਦੇ ਜਾਂਦੇ ਨੇ, ਹੱਸਦੇ ਹੀ ਹੁੰਦੇ ਨੇ, ਨੱਚਦੇ ਟੱਪਦੇ ਹੁੰਦੇ ਨੇ, ਮਾਂ ਕੋਲ ਝੋਲੀਆਂ ਭਰਾ ਕੇ ਲੈ ਕੇ ਆਉਂਦੇ ਨੇ। ਅੱਜ ਮਾਂ ਨੇ ਬੜਾ ਅਪਾਰ ਕਿਰਪਾ ਕੀਤੀ ਹੈ। ਮੈਂ ਵੀ ਸੈਟਲ ਆ, ਮੇਰਾ ਬੱਚਾ ਵੀ ਅੱਗੇ ਸੈਟਲ ਆ। ਇਹ ਸਾਰੀ ਉਸ ਚਿੰਤਪੁਰਨੀ ਮਾਤਾ ਦੀ ਕਿਰਪਾ ਆ। ਹਰ ਸਾਲ ਹਰ ਮਹੀਨੇ ਉਹਨੂੰ ਯਾਦ ਕਰੀਦਾ ਜਾਈਦਾ ਆ ਤੇ ਮਾਂ ਸਾਡੇ ਆਸ਼ੀਰਵਾਦ ਦਿੰਦੀ ਹੈ, ਸਾਨੂੰ ਝੋਲੀਆਂ ਭਰ ਕੇ ਤੋਰਦੀ ਹੈ, ਕੋਈ ਕਮੀ ਨਹੀਂ ਛੱਡਦੀ ਹੈ।
ਅੱਗੋਂ ਵੀ ਤੁਹਾਡੇ ਵੱਲੋਂ ਇਸ ਤਰ੍ਹਾਂ ਦੇ ਉਪਰਾਲੇ ਜਾਰੀ ਰਹਿਣਗੇ?
ਜੇ ਇਸ ਤੇ ਤੁਹਾਨੂੰ ਪਤਾ ਜੀ, ਮੈਂ ਹਰ ਸਾਲ ਦੇ ਵਿੱਚ ਜ਼ਿਆਦਾ ਨਹੀਂ, ਤਿੰਨ ਤੋਂ ਚਾਰ ਪ੍ਰੋਗਰਾਮ ਜਿਹੜੇ ਸਾਲ ਦੇ ਆਪਣੇ ਹੁੰਦੇ ਆ। ਇੱਕ ਜਾਗਰਣ ਹੁੰਦਾ ਸਾਡਾ ਨਵੰਬਰ ਦੇ ਮਹੀਨੇ 'ਚ, ਉਹ ਵੀ ਅਸੀਂ ਕਰਾਉਂਦੇ ਆ ਜੀ। ਇੱਕ ਆਪਾਂ ਕਥਾ ਕਰਾਉਂਦੇ ਆ, ਇੱਕ ਜਾਗਰਣ ਆਪਾਂ ਅਪ੍ਰੈਲ ਮਹੀਨੇ 'ਚ ਕਰਾਈਦਾ ਤੇ ਇੱਕ ਇਹ ਪ੍ਰੋਗਰਾਮ, ਇੱਕ ਆਪਾਂ ਰਾਮ ਮੰਦਿਰ ਦਾ ਤੁਹਾਨੂੰ ਪਤਾ ਨਵਾਂ ਪ੍ਰੋਗਰਾਮ ਸਾਨੂੰ ਮਿਲਿਆ ਦੋ ਸਾਲ ਤੋਂ, ਅਸੀਂ ਉਹ ਵੀ ਹਰ ਸਾਲ ਜਿਹੜਾ ਉਹ ਵੀ ਕਰਾਈਦਾ ਹੈ। ਉਹ ਵੀ ਅਸੀਂ ਇਦਾਂ ਹੀ ਸ਼ਰਧਾ ਦੇ ਨਾਲ ਧੂਮਧਾਮ ਨਾਲ ਕਰਾਈਦਾ। ਬਸ ਤੁਹਾਡੇ ਵਰਗੇ ਵੀਰਾਂ ਦਾ ਸਾਰਿਆਂ ਦਾ ਸਹਿਯੋਗ ਮਿਲਦਾ, ਸਹਿਯੋਗ ਦੇ ਨਾਲ ਇਹ ਸਾਰੇ ਕੰਮ ਕਰੀ ਜਾਂਦੇ।
ਭਗਤਾਂ ਚ ਭਗਤਾਂ ਨੂੰ ਕਿੰਨਾ ਕੁ ਉਤਸ਼ਾਹ- ਇੰਤਜ਼ਾਰ ਰਹਿੰਦਾ ਸੀ ਇਸ ਮਾਤਾ ਜੀ ਦੇ ਚਿੰਤਪੁਰਨੀ?
ਦੇਖੋ ਜੀ, ਭਗਤਾਂ ਨੂੰ ਸਾਡੇ ਕੋਲ ਹੁਣ ਇਸ ਮਹੀਨੇ ਅੱਜ ਮੇਲਾ ਸੀ, ਅਸੀਂ ਇੱਥੇ ਮਨਾਉਣਾ ਸੀ। ਕੱਲ ਸਾਡੀ ਬੱਸ ਨਹੀਂ ਜਾ ਰਹੀ ਕਿਉਂਕਿ ਰਸ਼ ਬਹੁਤ ਜ਼ਿਆਦਾ, ਕੁਝ ਸੰਗਤਾਂ ਮੇਲੇ 'ਚ ਨੇ, ਕੁਝ ਲੰਗਰ ਲਾ ਕੇ ਬੈਠੀਆਂ ਨੇ, ਕੁਝ ਤਾਂ ਸਾਡੀ ਬੱਸ ਜਿਹੜੀ ਆ ਪਹਿਲੇ ਸ਼ਨੀਵਾਰ ਮਹੀਨੇ ਦੇ ਜਾਂਦੀ ਸੀ। ਸੰਗਤਾਂ ਦੇ ਵਿੱਚ ਇੰਨਾ ਉਤਸ਼ਾਹ ਵਾ ਵੀ ਆਪਾਂ ਮਾਂ ਦੇ ਦਰਬਾਰ ਤੇ ਜਾਣਾ ਆ। ਅੱਜ ਵੀ ਪੁੱਛ ਰਹੇ ਨੇ ਕਿ ਬੱਸ ਦਾ ਮੈਸੇਜ ਨਹੀਂ ਪਾਇਆ। ਅਸੀਂ ਅੱਜ ਬੱਸ ਨਹੀਂ ਲਿਜਾ ਰਹੇ ਵੀ ਲੰਗਰ ਲੰਗਰ ਲਾ ਰਹੇ, ਰਸ਼ ਬੜਾ ਹੈ। ਅਗਲੇ ਸ਼ਨੀਵਾਰ ਰੱਖੜੀ ਆ ਗਈ ਆ, ਅਸੀਂ ਰੱਖੜੀ ਦਾ ਸੋਚ ਰਹੇ, ਕਈ ਭੈਣਾਂ ਨੇ ਆਪਣੇ ਵੀਰਾਂ ਕੋਲ ਰੱਖੜੀਆਂ ਬੰਨਣ ਜਾਣਾ, ਵਾਪਸ ਨਹੀਂ ਆ ਸਕਦੇ, ਜਿਹੜੇ ਸਾਡੇ ਨਾਲ ਪੱਕੀ ਸੰਗਤ ਜਾਂਦੀ ਹੈ। ਹੁਣ ਅਸੀਂ ਉਸ ਤੋਂ ਅਗਲੇ ਮ- ਸ਼ਨੀਵਾਰ ਨੂੰ ਬੱਸ ਜਿਹੜੀ ਆ ਵੈਸੇ ਜਿਹੜਾ ਇੱਕ ਦੋ ਦਿਨਾਂ 'ਚ ਪਾ ਦਿਆਂਗੇ। ਤੇ ਸੰਗਤ ਨੂੰ ਬਹੁਤ ਜ਼ਿਆਦਾ ਇੰਤਜ਼ਾਰ ਹੁੰਦਾ ਮਾਂ ਦੇ ਦਰਬਾਰ ਤੇ ਜਾਣ ਦਾ। ਉਹ ਸਾਡੀ ਬੱਸ 'ਚ ਹਰ ਵਾਰੀ ਕੋਈ ਨਾ ਕੋਈ ਨਵੇਂ ਤੋਂ ਨਵਾਂ ਕਲਾਕਾਰ ਜਿਹੜਾ ਸਾਡੇ ਨਾਲ ਜੁੜਦਾ ਔਰ ਜਾਂਦਾ, ਉਹ ਫ੍ਰੀ ਸੇਵਾ ਬੱਸ ਦੇ ਵਿੱਚ ਕਰਦਾ। ਪਰ ਜਦੋਂ ਉਹ ਜਾਂਦਾ, ਇੱਕ ਮੁਕੇਸ਼ ਕੁਮਾਰ, ਮੁਕੇਸ਼ ਜੀ ਆਪਣੇ ਕਲਾਕਾਰ ਨੇ ਬੜੇ ਤਗੜੇ, ਉਹ ਪਿੱਛੇ ਜੇ ਡਾਵਾਂ ਡੋਲ ਥੋੜੇ ਜਿਹੇ ਹੋ ਗਏ, ਕਹਿੰਦੇ ਵੀ ਪ੍ਰਧਾਨ ਜੀ ਕੰਮ ਹੀ ਹੈ ਨਹੀਂ। ਮੈਂ ਕਿਹਾ ਕੀ ਗੱਲ, ਉਦਾਸੀ ਛਾਈ? ਕਹਿੰਦੇ ਜੀ ਮੇਰਾ ਤੇ ਕੰਮ ਹੀ ਬੰਦ ਪਿਆ, ਜਾਗਰਣ ਵੀ ਨਹੀਂ ਮਿਲਦੇ ਪਏ। ਲੇਕਿਨ ਇੱਕ ਨਾਮੀ ਕਲਾਕਾਰ ਸੀ। ਮੈਂ ਕਿਹਾ ਮੇਰੇ ਨਾਲ ਨਾ ਪੰਜ ਚੌਂਕੀਆਂ ਚਿੰਤਪੁਰਨੀ ਦੀਆਂ ਭਰੋ। ਉਹ ਜੇ ਜੇ ਤਿੰਨ ਹੀ ਗਏ ਤੇ ਤਿੰਨਾਂ ਚੌਂਕੀਆਂ ਤੋਂ ਬਾਅਦ ਅੱਜ ਤੱਕ ਉਹਨਾਂ ਕੋਲ ਜਾ ਹੀ ਨਹੀਂ ਹੋਇਆ। ਉਹ ਇਕੱਲੇ ਮੱਥਾ ਟੇਕ ਆਏ ਆ, ਲੇਕਿਨ ਤਿੰਨਾਂ ਤੋਂ ਬਾਅਦ ਸਾਡੀ ਬੱਸ 'ਚ ਨਹੀਂ ਜਾ ਸਕੇ। ਉਹਨਾਂ ਨੂੰ ਮਾਂ ਨੇ ਇੰਨਾ ਕੁ ਕੰਮ ਦਿੱਤਾ, ਅੱਜ ਵੀ ਦੋ ਦੋ ਤਿੰਨ ਤਿੰਨ ਛੇ ਛੇ ਮਹੀਨੇ ਦੇ ਪ੍ਰੋਗਰਾਮ ਜਿਹੜੇ ਐਡਵਾਂਸ ਉਹਨਾਂ ਕੋਲ ਬੁੱਕ ਨੇ, ਤੇ ਅੱਜ ਵੀ ਮਿਲਦੇ ਆ। ਤੇ ਵਿਚਾਰੇ ਮੇਰੇ ਤੋਂ ਭਾਵੇਂ ਵੱਡੇ ਹੀ ਹੋਣ ਪਤਾ ਨਹੀਂ, ਪਰ ਮੇਰੇ ਪੈਰੀਂ ਹੱਥ ਲਾਉਂਦੇ, ਮੈਨੂੰ ਸ਼ਰਮ ਆ ਜਾਂਦੀ। ਮੈਂ ਕਿਹਾ ਨਾ ਕਰਿਆ ਕਰੋ ਇਦਾਂ। ਕਹਿੰਦੇ ਨਹੀਂ, ਮੈਨੂੰ ਚੰਗੇ ਰਾਹ ਪਾਤਾ, ਮੈਨੂੰ ਜੇ ਕਿੱਥੇ ਲੈ ਗਏ ਤੁਸੀਂ ਤੇ ਮੈਂ ਉੱਥੋਂ ਜੋਗਾ ਹੋ ਗਿਆ। ਇਹ ਮਾਂ ਦਾ ਪਿਆਰ ਹੈ, ਸਾਡਾ ਕੋਈ ਨਹੀਂ। ਅਸੀਂ ਤੇ ਇੱਕ ਸੇਵਾ ਕਰਨ ਵਾਲੇ ਆ, ਅਸੀਂ ਰਾਹ ਪਾਉਣਾ, ਦੱਸਣਾ, ਇਹ ਮਾਂ ਦਾ ਪਿਆਰ ਹੈ। ਜੈਕਾਰਾ ਮਾਂ ਚਿੰਤਪੁਰਨੀ ਜੀ ਦਾ।
ਬੋਲ ਸਾਚੇ ਦਰਬਾਰ ਕੀ
ਜੈ।
ਨਾਮ ਦੱਸ ਕੇ ਅੱਜ ਅ, ਵੇਰਕੇ ਦੇ ਵਿੱਚ ਧਰਮਿੰਦਰ ਜੀ ਵੱਲੋਂ ਮਾਤਾ ਚਿ- ਚਿੰਤਪੁਰਨੀ ਜੀ ਦੇ ਮੇਲੇ ਤੇ ਅ, ਮਨਾਇਆ ਗਿਆ ਜਾਗਰਣ।
ਦਾਸ ਵਿਕਰਮਜੀਤ ਸਿੰਘ ਵਿੱਕੀ, ਚੇਅਰਮੈਨ, ਪੰਜਾਬ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਪੰਜਾਬ। ਅੱਜ ਸਾਡੇ ਵੱਡੇ ਵੀਰ ਬਹੁਤ ਹੀ ਸਤਿਕਾਰਯੋਗ ਧਰਮਿੰਦਰ ਸ਼ਰਮਾ ਜੀ ਵੱਲੋਂ ਜਿਹੜਾ ਕਿ ਮਾਂ ਚਿੰਤਪੁਰਨੀ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਉੱਥੇ ਉਹਨਾਂ ਕੋਲੋਂ ਲੰਗਰ, ਅਟੁੱਟ ਲੰਗਰ ਲਵਾਇਆ ਗਿਆ ਔਰ ਸੰਗਤਾਂ ਨੂੰ ਮਹਾਮਾਈ ਦੇ ਗੁਣਗਾਨ ਜਿਹੜਾ ਭੇਟਾਂ ਵੀ ਸੁਣਾਈਆਂ ਗਈਆਂ ਔਰ ਉਹਨਾਂ ਨੇ ਅਰਦਾਸ ਕੀਤੀ ਮਾਤਾ ਰਾਣੀ ਦੇ ਵੀ ਸਾਰਿਆਂ ਦੇ ਉੱਤੇ ਜਿਹੜੇ ਸੁੱਖ ਸ਼ਾਂਤੀ ਬਣੀ ਰਵੇ। ਔਰ ਮਾਂ ਚਿੰਤਾਪੁਰਨੀ ਇੱਕ ਇਹੋ ਜਿਹੀ ਜੱਗ ਜਨਨੀ ਮਾਂ ਵਾ ਜਿਹਨੇ ਹਰ ਇੱਕ ਦੀ ਚਿੰਤਾ ਦੂਰ ਕਰਦੀ ਔਰ ਹਰ ਇੱਕ ਦੀਆਂ ਜਿਹੜੀਆਂ ਝੋਲੀਆਂ ਭਰਦੀ ਹੈ। ਉਹ ਜੀ ਵੇਖੋ ਜੀ, ਉਹ ਆਪੋ ਆਪਣੀ ਸ਼ਰਧਾ ਵਾ ਜੀ। ਉਹਨਾਂ ਵੱਲੋਂ ਜਿਹੜਾ ਵਾ ਉਹ ਮਾਂ ਚਿੰਤਪੁਰਨੀ ਜੀ ਨੂੰ ਮੁੱਖ ਰੱਖਦੇ ਹੋਏ ਉਹਨਾਂ ਦਾ ਜਿਹੜਾ ਨਵਰਾਤਰਿਆਂ ਦੇ ਵਿੱਚ ਵੀ ਜਾਂਦੇ ਆ ਆਪਣੀਆਂ ਬੱਸਾਂ ਲੈ ਕੇ ਔਰ ਹਰ ਮਹੀਨੇ ਜਿਹੜੀ ਬੱਸ ਲੈ ਕੇ ਜਾਂਦੇ ਆ, ਉਹ ਮਾਂ ਮਾਈ ਉਹਨਾਂ ਨੂੰ ਬਹੁਤ ਜ਼ਿਆਦਾ ਦੇ ਰਹੀ ਆ ਔਰ ਇਸੇ ਇਸੇ ਲਈ ਉਹ ਜਿਹੜਾ ਵਾ ਮਾਂ ਮਾਈ ਨੂੰ ਜਿਹੜਾ ਪਹਿਲ ਦੇ ਆਧਾਰ ਤੇ ਰੱਖ ਕੇ ਜਿਹੜਾ ਵਾ ਉਹ ਜਾ ਕੇ ਚਿੰਤਪੁਰਨੀ ਮਾਂ ਦੇ ਦਰ ਤੇ ਨ- ਨਤਮਸਤਕ ਹੁੰਦੇ ਆ। ਬਹੁਤ ਵਧੀਆ ਉਪਰਾਲਾ ਹੈ ਜੀ। ਵੇਖੋ ਜੀ, ਮਾਂ ਮਾਂ ਦਾ ਕਹਿੰਦੇ ਵੀ ਮਾਂ ਮਾਂ ਦਾ ਨਾਮ ਮੁਹੰਮਦ ਦੱਸਿਆ ਗਿਆ ਕਿ ਮਾਂ ਤੋਂ ਤਗੜਾ ਕੋਈ ਦੁਨੀਆ ਦੇ ਉੱਤੇ ਕੋਈ ਨਹੀਂ ਹੈਗਾ। ਸਭ ਤੋਂ ਪਹਿਲਾਂ ਉੱਤਮ ਮਾਂ ਵਾ ਔਰ ਮਾਂ ਤੋਂ ਬਾਅਦ ਸਾਰੇ ਸਾਰੀ ਦੁਨੀਆ ਤੁਰਦੀ ਹੈ।